Bon dia, ¿cómo estás? Bien.
Molt bé. I també en Roger, que també els acompanya.
Hola, bon dia.
D'on veniu vosaltres?
Uh, viene de Olot, uh, provincia de Girona, la Cataluña.
I no sou els primers sikhs catalans que veniu aquí.
Uh, bueno, soy más comunidad Sikh, viene varias veces aquí, todos Sikh de Cataluña, todos Sikh de España, venir aquí para ayudar. Viene cada día un grupo de veinte personas, diez personas, traemos cosas de limpieza y productos y de la fruta, verdura, cosas así.
Cada dia sikhs de diferents punts de Catalunya, m'explicàveu avui d'Olot, Roger, però han vingut d'altres punts, eh?
Sí, de tot Catalunya i de tot Espanya, ajudar aquí a fer un cop de mà a la gent que li fa falta, sí, sí.
Vosaltres aquí què, què els esteu oferint als voluntaris?
Els hi oferim menjar calent, verdures, patates, cafè amb llet, tots els productes de neteja, el que la gent necessita.
Harman, donar menjar eh, a la gent és una cosa que és molt important a la vostra cultura, no? La cultura sikh.
Hombre, más que más, más que más cultura, también son nosotros religión, tiene que ayudar, la, uh, mi religión manda para
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀਰ ਆਏ ਆ ਤਾਰਾ ਕੋਰਨਰ ਤੋਂ ਸਮਾਨ ਲੈ ਕੇ ਤੇ ਆ ਲੋਕ ਜਿਹੜੇ ਲਵਾ ਰਹੇ ਆ ਸਮਾਨ, ਬਹੁਤ ਬਹੁਤ ਧੰਨਵਾਦ। ਸਾਰਾ ਸਮਾਨ ਇਕੱਠਾ ਕੀਤਾ ਜਾ ਰਿਹਾ। ਸਤਿ ਸ਼੍ਰੀ ਅਕਾਲ ਜੀ। ਆਪਣੇ ਵੀਰ ਲੱਗੇ ਹੋਏ ਆ ਸਫਾਈ ਨੂੰ, ਜਿੰਨੇ ਜੋਗੇ ਹੈਗੇ ਸਾਰੇ ਡਟੇ ਹੋਏ ਆ। ਤੇ ਪੰਜਾਬੀਆਂ ਦੀ ਇਹੀ ਖਾਸੀਅਤ ਹੈ ਕਿ ਜਿੱਥੋਂ ਵੀ ਕਿਤੇ ਕਿਤੇ ਵੀ ਭੀੜ ਪੈਂਦੀ ਹੈ, ਉੱਥੇ ਉੱਥੇ ਪਹੁੰਚ ਜਾਂਦੇ ਆ। ਤੇ ਆਪਣੇ ਭਰਾ ਸਾਰੇ ਡਟੇ ਹੋਏ ਮੈਦਾਨ ਦੇ ਵਿੱਚ। ਹੋਰ ਵੀਰਾਂ ਅੱਗੇ ਵੀ ਬੇਨਤੀ ਹੈ ਕਿ ਜਿਹੜਾ ਵੀ ਕੋਈ ਆ ਸਕਦਾ ਇੱਥੇ ਜ਼ਰੂਰ ਪਹੁੰਚੋ ਤੇ ਜਿੰਨੇ ਵੀ ਜੋਗੇ ਹੈਗੇ ਆਪਾਂ ਇਹਨਾਂ ਦੇ ਨਾਲ ਹੈਲਪ ਕਰਾ ਸਕੀਏ, ਕਿਉਂਕਿ ਆਪਾਂ ਹੁਣ ਇੱਥੇ ਰਹਿੰਦੇ, ਇੱਥੋਂ ਦੇ ਵਸਨੀਕ ਆ ਤੇ ਆਪਣਾ ਫਰਜ਼ ਬਣਦਾ ਵਾ ਇਹਨਾਂ ਲੋਕਾਂ ਦੇ ਨਾਲ ਖਲੋਣ ਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਨਿਸ਼ਾਨ ਸਾਹਿਬ ਝੂਲ ਰਹੇ ਨੇ ਤੇ ਹਰ ਸਪੈਨਿਸ਼ ਆ ਕੇ ਧੰਨਵਾਦ ਕਰ ਰਿਹਾ ਹੈ ਵੀ ਆਪਣੀ ਕਮਿਊਨਿਟੀ ਦਾ ਵੀ ਬਹੁਤ ਵਧੀਆ ਤੁਸੀਂ ਕ- ਕੰਮ ਕਰ ਰਹੇ ਹੋ। ਤੇ ਪਰ ਲੋਕਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਇੱਥੇ ਨਾ, ਰੋਂਦੇ ਪਏ ਨੇ ਵਿਚਾਰੇ। ਤੇ ਕਈ ਕਈ ਮਜਬੂਰੀ ਦਾ ਫਾਇਦਾ ਉਠਾਉਂਦੇ ਨੇ ਇੱਥੇ ਝੋਲੇ ਭਰ ਭਰ ਕੇ। ਇੱਥੇ ਮੈਂ ਕਾਫੀ ਪਰਿਵਾਰ ਦੇਖੇ ਨੇ ਝੋਲੇ ਭਰ ਭਰ ਕੇ ਰੋਜ਼ ਹੀ ਸਮਾਨ ਘਰਾਂ ਨੂੰ ਖੜਦੇ ਪਏ ਨੇ। ਵਲਾ- ਵਲਾਂਸੀਆ ਸ਼ਹਿਰ ਦੇ ਵਿੱਚੋਂ ਭਰ ਭਰ ਕੇ ਨਾ ਇਹ ਗੱਡੀਆਂ ਲੋਕ ਸਮਾ- ਸਮਾਨ ਖੜਨ ਡਏ ਆ। ਤੇ ਬਾਕੀ ਲ- ਸੇਵਾ ਚੱਲ ਰਹੀ ਹੈ ਲੰਗਰ ਦੀ। ਤੇ ਅੱਜ ਕੌ- ਕੌ- ਇਹ ਕੌਫੀ ਦਾ ਲੰਗਰ ਤੇ ਇੱਥੇ ਚੱਲ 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 ਚੱਲਦਾ ਚੱਲਦਾ ਹੀ ਰਹਿੰਦਾ ਨਾ। ਹਾਂਜੀ, ਤੇ ਸਬਜ਼ੀ ਦਾ ਤੇ ਖਾਣ ਪੀਣ ਦਾ। ਤੇ ਅੱਜ ਪਾਨ ਲੰਗਰ ਲੱਗਾ ਗਾ ਪਾ- ਪਾਨ ਦਾ। ਪ- ਅਮਰਵੀਰ ਭਾਜੀ ਤੇ ਸਾ ਹਰਦੀਪ ਸੰਧੂ ਦੇ- ਦਏ ਨੇ ਤਿਆਰੀ ਕਰਨ ਪਾਨ ਦੀ। ਹਾਂ- ਹਾਂਜੀ, ਤੇ ਇੱਕ ਬੰਨੇ ਦੋ ਚਾਹ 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 ਕੌਫੀ ਬਹੁਤ ਪਸੰਦ ਕਰਦੇ ਨੇ ਇੱਥੇ ਨਾ। ਚਾਹ ਤੇ ਚੱਲਦੀ ਚੱਲਦਾ ਹੀ ਰਹਿੰਦਾ ਹੈ ਚਾਹ ਦਾ ਲੰਗਰ। ਹਾਂਜੀ ਹਾਂਜੀ। ਤੇ ਇਹ ਹੈ ਕਿ ਬੜਾ ਨਾ ਔਖਾ ਹੋਇਆ ਪਿਆ, ਦੁੱਖ ਲੋਕਾਂ ਦਾ ਦੇਖਿਆ ਨਹੀਂ ਜਾਂਦਾ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਵੀਰ ਆਏ ਆ ਸਾਡੇ ਤੋਰੀ ਪੁੱਕੇ ਕੋਲ ਲੋਸ ਅਲਕਾਸਰ ਮੁਰਸ਼ੀ ਵਾਲੀ ਸਾਈਡ ਤੋਂ, ਤੇ ਬੜੀ ਵੱਡੀ ਸੇਵਾ ਇਹਨਾਂ ਵੀਰਾਂ ਦੀ, ਏਡੀ ਦੂਰੋਂ ਚੱਲ ਕੇ ਆਏ ਆ ਤੇ ਡਟ ਗਏ ਆ ਮੈਦਾਨ ਦੇ ਵਿੱਚ। ਤੇ ਅੱਜ ਕਹਿੰਦੇ ਕਿ ਇੱਕ ਹਿਸਾਬ ਨਾਲ ਸਿੱਖਾਂ ਦਾ ਗੜ੍ਹ ਬਣ ਗਿਆ ਪਿੰਡ ਨਾ, ਤੇ ਜਿੱਥੇ ਆਪਣੇ ਭਰਾ ਸਾਰੇ ਲੱਗੇ ਆ। ਤੇ ਜਿਹੜੇ ਵੀ ਵੀਰ ਲਾਗੇ ਵਲੈਂਸੀਆ ਰਹਿੰਦੇ ਜਾਂ ਲਾਗੇ ਬੰਨੇ ਕਿਤੇ ਰਹਿੰਦੇ, ਉਹਨਾਂ ਅੱਗੇ ਬੇਨਤੀ ਆ ਕਿ ਪਹੁੰਚੋ ਇੱਥੇ। ਤੇ ਇੱਥੇ ਆਪਾਂ ਇਹ ਲੰਗਰ ਵੀ ਲਾਇਆ ਹੋਇਆ, ਚਾਹ ਦਾ ਲੰਗਰ ਆ, ਹੋਰ ਸਾਰਾ ਜਿਹੜਾ ਖਾਣ ਪੀਣ ਦਾ ਸਮਾਨ ਆ ਉਹ ਆ, ਲਿੰਪੇਸੇ ਦਾ ਸਮਾਨ ਆ ਉਹ ਆ। ਤੇ ਆਪਣੇ ਵੀਰ ਜਿਹੜੇ ਸੇਵਾ ਕਰ ਰਹੇ ਤੁਸੀਂ ਦੇਖ ਸਕਦੇ ਹੋ, ਡਟੇ ਹੋਏ ਮੈਦਾਨ ਦੇ ਵਿੱਚ।